ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
Hello.
ਉਹ ਤਾਂ ਵੀਡੀਓ ਕਰ।
It's a much. It's a much. It's a much.
ਕਿੱਦਾਂ ਜੀ, ਕੀ ਹਾਲ ਚਾਲ ਸਾਰੇ ਵੀਰਾਂ ਦਾ, ਠੀਕ ਠਾਕ?
B C D D E F G H I J J O R U R S R U W O P T Y.
ਕਿੱਦਾਂ ਜੀ, ਠੀਕ ਠਾਕ ਸਾਰੇ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਸੋਹਣਾ ਭਰਾ, ਕੀ ਹਾਲ ਆ?
ਵਧੀਆ ਵਧੀਆ ਬਾਈ, ਠੀਕ ਠਾਕ, ਤੁਸੀਂ ਸੁਣਾਓ?
ਬਸ ਠੀਕ ਆ, ਹੋਰ ਛੱਡ ਬੈਠ, ਮੈਂ ਕਿਹਾ ਅੱਜ ਲਾਈਵ ਹੁੰਦੇ ਆ, ਚੱਲ ਗੱਲਾਂ ਬਾਤਾਂ ਕਰਦੇ ਆ।
ਵਧੀਆ ਬਾਈ, ਮੈਂ ਵੀ ਹੁਣ ਖੋਲਿਆ ਸੀ ਫੋਨ, ਮੈਂ ਦੇਖਿਆ ਬਾਈ ਬੈਠਾ, ਮੈਂ ਕਿਹਾ ਚੱਲ ਕਰੀਏ ਗੱਲਾਂ।
ਠੀਕ ਹੈ ਠੀਕ ਆ, ਹੋਰ ਕਿਵੇਂ ਆ?
ਵਧੀਆ ਬਾਈ, ਠੀਕ ਠਾਕ ਸਾਰਾ, ਤੂੰ ਦੱਸ ਘਰ ਪਰਿਵਾਰ ਵਧੀਆ?
ਐ ਠੀਕ ਆ, ਤੂੰ ਦੱਸ ਕਿੱਦਾਂ ਘਰੇ ਬੱਚੇ?
ਸਾਰੇ ਵਧੀਆ ਨੇ ਬਾਈ, ਨਜ਼ਾਰੇ ਲੈਂਦੇ ਨੇ, ਉਹ ਪੈਂਦੀ ਆ।
ਬਾਪੂ? ਅੱਛਾ, ਗਰਮੀ ਵਾਹਵਾ ਹੋਣੀ ਨਾ?
ਬਾਪੂ ਤਾਂ ਹਟਾ ਲੈਂਦਾ ਗਰਮੀ।
ਹਾਂ ਹਾਂ, ਉਹ ਕਿੱਦਾਂ?
5 ਵਜੇ ਬਰਫ਼ ਪਾ ਲੈਂਦਾ ਗਲਾਸ 'ਚ।
ਠੰਡਾ ਠੰਡਾ ਹੋ ਜਾਂਦਾ ਹੈ।
ਹਾਂ, ਦਵਾਈ ਆ, ਦਵਾਈ, ਘਰ ਦੀ ਦਵਾਈ।
ਹਾਂ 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 ਪੁੱਤ। ਦਵਾਈ ਹਾਂ ਪੁੱਤ, ਆ ਖੇਡੋ ਬਾਹਰ ਆ ਚਾਚਾ ਕਹ।
ਘਰ ਦੀ ਦਵਾਈ ਖਾਂਦਾ।
ਹੈਲੋ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਤੇ ਉੱਚੀ ਲਾਊਡਲੀ। ਉੱਚੀ।
ਹੈਲੋ।
ਸਤਿ ਸ਼੍ਰੀ ਅਕਾਲ।
ਹੈਲੋ। ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ, ਕੀ ਹਾਲ ਆ?
ਉੱਚੀ, ਸਤਿ ਸ਼੍ਰੀ ਅਕਾਲ ਚਾਚਾ। ਹਾਂ, ਤੂੰ ਕਿੱਦਾਂ, ਠੀਕ ਆ?
ਸਤਿ ਸ਼੍ਰੀ ਅਕਾਲ ਪੁੱਤ।
ਹਾਂ, ਆਜਾ ਤੂੰ ਵੀ ਆ ਜਾ ਪੁੱਤ।
ਵਧੀਆ ਵਧੀਆ ਪੁੱਤ, ਤੁਸੀਂ ਦੱਸੋ?
ਆ ਵੱਡਾ ਆ ਗਿਆ ਆਪਣਾ, ਚਲੋ ਲੈ।
ਹੈਲੋ।
ਉਹ ਸੰਗਲਾ।
ਇਹਦਾ ਜਮੀ ਬਾਈ ਤੇਰੇ ਤੇ ਆ। ਸੰਗ ਦਾ ਕਾਹਨੂੰ ਆ, ਤੇਰੇ ਤੇ ਆ, ਨਖਰੇ ਕਰਦਾ ਉਹ, ਕਹਿੰਦਾ ਮੈਂ ਨਹੀਂ ਆਉਂਦਾ ਲਾਈਵ 'ਚ।
ਆਹੋ। ਹੋਰ ਠੀਕ ਠਾਕ ਆ? ਕਿੱਦਾਂ, ਕਿੱਧਰ ਨੂੰ ਜਾ ਰਹੇ ਆ?
ਬਾਈ ਮੈਂ ਚੱਲੇ ਪਟਿਆਲੇ ਡਾਕਟਰ ਦੇ।
ਅੱਛਾ, ਡਾਕਟਰ ਦੇ ਗੋਡਾ ਹੁਣ?
ਹਾਂ, ਉਹ ਗੋਡੇ ਦਾ ਥੋੜਾ ਜਿਹਾ MCL ਖਿੱਚਿਆ ਗਿਆ ਜਿਹੜਾ ਮਾੜਾ ਜਿਹਾ।
ਅੱਛਾ ਅੱਛਾ, ਚੱਲ ਕੋਈ ਨੀ, ਇਹ ਕਰਕੇ ਕਿੱਦਾਂ ਰੈਸਟ?
ਰੈਸਟ ਡਾਕਟਰ ਨੇ ਹਜੇ ਦੱਸਿਆ ਹੈਗਾ ਨਾ ਮੈਨੂੰ, ਕਹਿੰਦਾ 2-4 ਦਿਨਾਂ ਤੱਕ ਰਨਿੰਗ ਕਰਕੇ ਦੇਖੀ।
ਅੱਛਾ ਅੱਛਾ,
ਹਾਂ, ਫੇਰ ਦੇਖੂੰਗਾ ਬਈ ਕੀ ਕਹਿੰਦਾ ਉਸ ਤੋਂ ਬਾਅਦ। ਵਾਹਿਗੁਰੂ ਕਿਰਪਾ ਰੱਖੇ।
ਚੱਲ ਵਧੀਆ ਵਾ। ਆਹੋ, ਉਹ ਫਟ ਹੁਣ ਮੈਚ ਸ਼ੁਰੂ ਹੋ ਗਏ ਬਾਬੇ ਦੀ ਕਿਰਪਾ ਨਾਲ।
ਹਾਂ, ਚੱਲ ਪਏ ਬਾਈ ਮੈਚ ਹੁਣ।
ਹਾਂ, ਉਹ ਦੱਸਿਆ ਹੁਣ ਸਾਰੇ ਹੁਣ ਮਾਝੇ ਵਾਲਾ, ਮਾਝੇ ਉਹਦਾ ਮਾਝੇ ਵੀ ਮੈਚ ਬਹੁਤ ਹੋਇਆ ਗਈ ਨਾ।
ਹਾਂ ਬਾਈ, ਹਾਂ, ਮਾਝੇ ਚ ਨਹੀਂ ਬੰਦ ਹੋਏ।
ਇਦਾਂ ਵੀ ਚਲੋ
ਉਧਰ ਨਹੀਂ ਮੈਚ ਜਮੀ ਬੰਦ ਹੋਏ, ਉੱਧਰ ਲੋਕਡਾਊਨ ਚ ਵੀ ਮੈਚ ਕਰਾਈ ਗਏ ਉਹਦਾ।
ਜੈ ਨਹੀਂ, ਮਾਝੇ ਵਾਲਿਆਂ ਨੇ ਕਬੱਡੀ ਨੂੰ ਰੱਖਿਆ ਜਿੰਦਾ, ਕਹ ਲਓ ਵੀ ਇੱਕ ਪਲੇਅਰਾਂ ਦੀ ਨਾ ਰੋਜੀ ਰੋਟੀ।
ਪਿਛਲੇ ਸਾਲ ਵੀ ਦੇਖਿਆ ਜਾਵੇ ਨਾ, ਪਿਛਲੇ ਸਾਲ ਵੀ ਆਪਾਂ ਦੇਖੀਏ ਤਾਂ ਮਾਝੇ ਨੇ ਕਬੱਡੀ ਬਹੁਤ ਬਚਾਈ ਆ।
ਹਾਂ, ਨਹੀਂ ਇਹ ਗੱਲ ਸਹੀ ਹੈ ਇਹ।
ਉਹ ਉਹਨਾਂ ਨੇ ਮੈਚ ਨਹੀਂ ਬੰਦ ਕਰੇ, ਉਹ ਮੈਚ ਕਰਾਈ ਗਏ।
ਹਾਂ, ਹੁਣ ਵੀ ਵੇਲਾ ਹੁਣ ਵੀ ਚੱਲਦੇ ਆ ਮੈਚ ਪੂਰੇ।
ਹਾਂ,
ਹਾਂ,
ਉਹਨਾਂ ਨੇ ਬੰਦ ਹੀ ਨਹੀਂ ਹੋਏ ਮੈਚ, ਉਹਨਾਂ ਦੇ ਤਾਂ ਹੋ ਹੀ ਗਏ।
ਜੈ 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 ਜੈ।
ਹੂੰ।
ਨਹੀਂ ਨਹੀਂ, ਹੁਣ ਫੜੋ ਸਾਈ ਹੋਈਆਂ, ਹੁਣ ਖੇਡੋ ਮੈਚ।
ਸਾਈਆਂ ਫੜਦੇ ਆ, ਮਾਂ ਦਾ ਲੁੱਧਾ ਨਹੀਂ ਘਰੋਂ ਨਿਕਲਦਾ, ਗਾਹਾਂ ਕਲੱਬਾਂ ਵਾਲੇ ਕਹਿੰਦੇ ਜੇ ਲੁੱਧਰ ਖੇਡੂ ਫੇਰ ਸਾਈਆਂ ਦੇਣੀਆਂ, ਉਹਨਾਂ ਨੂੰ ਕੀ ਕਰੀਏ।
ਨਹੀਂ, ਉਹਨੂੰ ਕੱਢਦਾ ਕੋਈ ਨਹੀਂ, ਮੈਂ 13 ਨੂੰ ਕੱਢਦਾ, 13 ਨੂੰ ਕੱਢਦਾ।
ਹੈਂ, ਉਹ ਕੱਢ 13 ਨੂੰ ਉਹਨੂੰ, ਫੇਰ ਸਾਈਆਂ ਮਿਲਣੀਆਂ।
ਵਾਹ ਵਾਹ।
ਲੱਪਾ ਸੱਪਾ ਤੀਰ ਬੜੀ ਵਜਾਉਣੀ ਪੈਣੀ ਆ।
ਉਹ ਹੁਣ ਮਿਹਨਤ ਵਾਲੇ ਹੋਇਆ, ਮਿਹਨਤ ਬਹੁਤ ਕਰਦਾ। ਉਹ ਦੱਸੇ ਭਰਾ ਕਿੱਦਾਂ?
ਜੱਸਾ ਕਹਿੰਦਾ ਨਹੀਂ ਨਿਕਲਦਾ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਨਹੀਂ, ਤੂੰ ਆ ਮਾਸਕ ਲਾ ਕੀ ਆ, ਇਹਨੂੰ ਕਰੋਨਾ ਹੋਇਆ ਨਾ ਬੈਠੇ ਨੂੰ?
ਬਾਈ ਮੈਨੂੰ ਤਾਂ ਡਰ ਬਹੁਤ ਲੱਗਦਾ, ਘੁੰਮਦਾ ਬਹੁਤ ਆ ਇਹਦਾ, ਇਤਵਾਰ ਨਹੀਂ ਕਿਤੇ ਕਰੋਨਾ ਕਰਾਈ ਫਿਰਦਾ, ਖੰਘਦਾ ਜਾਂ ਕੋਈ।
ਤੂੰ ਆ ਮਾਸਕ ਲਾ, ਆਪਣੇ ਫੇਫੜੇ ਨਾ ਖਰਾਬ ਕਰ ਲਈ, ਲਾ ਲਾ ਇਹਨੂੰ।
ਠੀਕ ਹੈ ਬਾਈ, ਠੀਕ ਹੈ।
ਆਹੋ।
ਚਲਾਨ ਹੋ ਜੂ ਬਾਈ, ਕਾਰ ਚਲਾ ਰਹੇ ਹਾਂ।
ਅੱਛਾ, ਚਲਾਨ ਕਰਦੇ ਆ?
ਹਾਂਜੀ ਹਾਂਜੀ ਬਾਈ, ਡਰਾਈਵਰ ਨੂੰ ਜ਼ਰੂਰੀ ਆ।
1000 ਰੁਪਏ ਚ ਪੈਂਦਾ ਚਲਾਨ।
ਯਾਰ ਤੁਸੀਂ ਗੱਡੀ 'ਚ ਬੈਠੇ ਆ ਦੋਵੇਂ, ਸ਼ੀਸ਼ੇ ਬੰਦ ਆ, ਲੋੜ ਨਹੀਂ ਮਾਸਕ ਦੀ।
10.5 ਚਾਹੀਦੇ ਆ ਬਾਈ ਹੁਣ।
ਇੱਥੇ ਤਾਂ ਮੀਆਂ ਬੀਬੀ ਨੂੰ ਵੀ ਕਹਿੰਦੇ ਮਾਸਕ ਲਾ ਕੇ ਬੈਠੋ, ਨਹੀਂ ਚਲਾਨ ਆ। ਪਿੱਛੇ ਜੇ ਵੀਡੀਓ ਨਹੀਂ ਦੇਖੀ?
ਜਦੋਂ ਆਹੋ, ਨਹੀਂ ਨਹੀਂ, ਸਾਨੂੰ ਘੇਰ ਲਿਆ ਸੀ ਇੱਥੇ ਜਦੋਂ ਮੈਂ ਸੀਗਾ ਇੰਡੀਆ ਨਾ, ਮੈਂ ਇੰਦਰਪਾਲ ਨੂੰ, ਅਸੀਂ ਅਨੰਦਪੁਰ ਸਾਹਿਬ ਤੋਂ ਮੱਥਾ ਟੇਕਣ ਆਏ ਬਾਬੇ ਦੇ,
ਹਾਂ ਹਾਂ
ਸਾਨੂੰ ਰੋਕ ਲਿਆ ਏਦਾਂ। ਮੈਨੂੰ ਕਹਿੰਦਾ ਵੀ ਮੇਰਾ ਲਾਇਸੈਂਸ ਲੈ ਲਿਆ, ਆਧਾਰ ਸੀ ਲੈ ਲਈ, ਮਾਸਕ ਨਹੀਂ, ਕਹਿੰਦਾ ਚਲਾਨ ਕੱਟਣਾ।
ਹਾਂ
ਮੈਂ ਕਿਹਾ ਵੀ ਚਲਾਨ ਕਾਹਦਾ ਕੱਟਣਾ?
ਹਾਂ
ਕਹਿੰਦਾ ਮਾਸਕ। ਮੈਂ ਕਿਹਾ ਗੱਡੀ ਦੇ ਵਿੱਚ ਬੈਠੇ ਆ, ਸ਼ੀਸ਼ੇ ਬੰਦ ਆ, ਹਨਾ।
ਹਾਂ।
ਚਲੋ ਮੈਂ ਸੀਗਾ ਸਾਡੇ ਇੱਥੇ ਬਾਹਰ ਏਦਾਂ ਹੈਗਾ, ਆਪਾਂ ਗੱਡੀ 'ਚ ਬੈਠੇ ਆ, ਆਪਾਂ ਮਾਸਕ ਦੀ ਲੋੜ ਨਹੀਂ। ਪਰ ਇੰਡੀਆ ਉਲਟਾ।
ਉਹ ਬਾਈ ਫਿਰ ਸਾਡੀ ਕੰਟਰੀ ਦੇ ਰੂਲ ਵੱਖਰੇ ਨੇ ਨਾ,
ਆਹੋ, ਉਹ ਕਹਿੰਦਾ 2000 ਰੁਪਇਆ, 2000 ਰੁਪਇਆ ਦੋ ਚਲਾਨ ਦਾ।
ਸਾਡੇ ਰੂਲ ਵੱਖਰੇ ਨੇ ਇੱਥੇ। ਹਾਂ।
ਮੈਂ ਕਿਹਾ ਵੀ ਚਲਾਨ ਦੱਸ ਵੀ, ਮੈਂ ਕਿਹਾ ਨਹੀਂ ਪੈਸੇ ਨਹੀਂ ਦੇਣੇ, ਹਨਾ।
ਕੋਚ ਨੇ 2000 ਨੂੰ ਕਹਤਾ ਹੋਣਾ ਮੈਂ ਤਾਂ ਇੱਥੇ ਹੀ ਰੱਖ ਲਊ, ਮੈਨੂੰ ਤਾਂ ਮੈਂ ਨਹੀਂ ਜਾਣਾ ਘਰੇ।
ਨਹੀਂ ਨਹੀਂ, ਕੋਈ ਕਹਿੰਦਾ ਵੀ, ਕੋਈ ਕਹਿੰਦਾ ਚਲਾਨ ਵੀ ਚੱਲ ਦੇ ਦੇ ਚਲਾਨ, ਮੈਂ ਨਾ ਪੈਸੇ ਨਹੀਂ ਦੇਣੇ, ਹਨਾ, ਵੀ ਤੂੰ ਚਲਾਨ ਕੱਟ ਦੇ।
ਕਹਿੰਦਾ ਮੈਂ ਨਹੀਂ ਜਾਂਦਾ।
ਫਿਰ ਕਹਿੰਦਾ 500 ਦੇ ਦੋ। ਮੈਂ ਕਿਹਾ ਨਹੀਂ, ਪੈਸੇ ਨਹੀਂ ਦੇਣੇ। ਮੈਂ ਹਾਂ, ਮੈਂ ਵੀ ਇਹ ਬੰਦ ਹੀ ਨਹੀਂ ਸਾਡਾ, ਅਸੀਂ ਗੱਡੀ 'ਚ ਬੈਠੇ ਆ, ਅੰਦਰ ਸ਼ੀਸ਼ੇ ਬੰਦ ਆ।
ਹਾਂ।
ਕਹਿੰਦਾ ਚੱਲ ਜਾ।
ਬਾਈ ਤੇ ਮਾੜੀ ਜਿਹੀ ਇੰਗਲਿਸ਼ ਬੋਲਣੀ ਦੀ ਇੰਗਲੈਂਡ ਵਾਲੀ, ਉਹਨਾਂ ਨੇ ਜੰਮੀ ਤੈਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਤੋਰ ਦੇਣਾ ਸੀ।
ਇੰਗਲਿਸ਼ ਸਾਰੀ ਉੱਪਰ ਦੀ ਲੰਘ ਜਾਂਦੀ ਯਾਰ, ਇੰਗਲਿਸ਼ ਨਹੀਂ ਆਈ।
ਉਹਨੇ ਉਹਨੇ ਉਹਦਾ ਚਾਰ ਅੱਖਰ ਬੋਲ ਦਿੰਦਾ।
ਉਹ ਪੰਜਾਬੀ ਮਾਂ ਸਮਝ ਆਉਂਦੀ, ਇੰਗਲਿਸ਼ ਕਿੱਥੋਂ ਸਮਝ ਆਉਣੀ ਆ।
ਬੋਲਦਾ ਤਾਂ ਸਹੀ, ਤੈਨੂੰ ਜਦ ਹੱਥ ਜੋੜ ਕੇ ਭੇਜ ਦੇਗਾ ਤੁਸੀਂ ਜਾਓ। ਉਹ ਜਿੰਮ ਵਾਲੀ ਬੋਲਣੀ ਸੀ ਬਾਈ, ਟੋਰਾਂਟੋ ਵਾਲੀ, ਜਾਂ ਜਿੰਮ ਚ ਗਏ ਤੇ।
ਆਹ ਤੈਨੂੰ ਪਤਾ ਇੰਗਲਿਸ਼ ਆਪਾਂ ਬੋਲੀ, ਜਦੋਂ ਬੋਲੀਏ ਫੇਰ ਆਪਾਂ ਨੂੰ ਫੇਰ ਸਮਝ ਘੱਟ ਹੀ ਆਉਂਦੀ ਕਿਸੇ ਨੂੰ।
ਮੈਂ ਤੈਨੂੰ ਤਾਂ ਇਹ ਕਹਿੰਦਾ ਬਾਈ, ਜਿੰਮ ਵਾਲੀ ਬੋਲਣੀ ਸੀ।
ਮੈਂ ਦੱਸਿਆ ਪੰਜਾਬੀ ਨਹੀਂ ਸਮਝ ਆਉਂਦੀ ਲੋਕਾਂ ਨੂੰ, ਇੰਗਲਿਸ਼ ਕਿੱਥੋਂ ਆਉਣੀ ਆ।
ਹਾਂ,
ਹਾਂ
ਉਹੀ ਚੱਕਰ ਆ ਵੀ।
ਨਹੀਂ ਚਲੋ ਵਧੀਆ ਵਧੀਆ।
ਹੋਰ ਬਾਈ ਫਿਰ ਕੀ ਕਹਿੰਦੇ ਨੇ ਸ਼ਾਹਕੋਟ ਦੇ ਪਲੇਅਰ ਆ, ਰਾਤੀ ਗਰਮ ਹੋਇਆ ਫਿਰਦਾ ਸੀ।
ਹੋਰ ਸੁਣਾ, ਠੀਕ ਆ। ਰਾਤੀ ਹੁਣ ਯਾਰ ਫੇਰ ਪ੍ਰਮੋਟਰ ਸਪੋਂਸਰ ਪੁੱਛਦੇ ਆ ਵੀ ਟੀਮ ਕਿੱਥੇ ਸ਼ਾਹਕੋਟ ਦੀ ਹੁਣ, ਹਨਾ, ਵੀ ਮੈਚ ਹੁਣ ਚੱਲਦੇ ਆ, ਟੀਮ ਕਿੱਥੇ ਆ, ਉਹਨਾਂ ਨੇ ਮੈਨੂੰ ਪੁੱਛਣਾ ਆ।
ਹਾਂ ਫਿਰ ਬਾਈ ਤਾਂ ਦੱਸ ਦੇਣਾ ਸੀ ਕਿ ਪਲੇਅਰ ਤਾਂ ਮੰਜੇ ਦੇ ਪਏ ਸੱਟਾਂ ਖਾਈ ਜਾਂਦੇ ਨੇ।
ਉਹ ਵੀ ਮੈਂ ਦੱਸਿਆ, ਮੈਂ ਸੱਟ ਲੱਗੀ ਕਿ ਸੱਟ ਕਿੱਥੇ ਲੱਗੀ? ਉਹਦੇ ਘਰੇ ਬੈਠ ਲੱਗੀ ਸਲਾਹ ਦੇ ਮੈਚ ਖੇਡੇ ਨਹੀਂ ਨਾ ਹੁੰਦੇ ਮੈਚ ਕੋਈ, ਤੇ ਮੈਂ ਨਹੀਂ ਮਿਹਨਤ ਕਰਨ ਲੱਗੇ। ਨਹੀਂ ਨਹੀਂ ਯਾਰ ਦੂਜਾ ਕਰੋ ਆਹ ਹੁਣ ਚਲੋ ਖੁਸ਼ੀ ਦੇ ਵੀ ਉਦਾਂ ਉਹਦੀ ਮੈਂ ਉਹਨੇ ਕਦੋਂ ਜਾਣਾ ਬੰਬੇ? ਕੱਲ ਨੂੰ ਉਹਦੀ ਅਪਾਇੰਟਮੈਂਟ।
ਉਹਨੇ ਬਾਈ ਪਤਾ ਪੁੱਛਣਾ ਆਇਆ ਤਾਂ ਘੁੰਮਦਾ ਫਿਰਦਾ ਸੀ ਉਮਰ ਕਿਰਤ ਨਾਲ ਤੇ ਬੰਬੇ ਜਾਣਾ ਉਹਨੇ, ਮੈਨੂੰ ਲੱਗਦਾ ਰੱਬ ਸੁੱਖ ਰੱਖੇ ਠੀਕ ਹੋ ਜੂ ਜਲਦੀ ਆਊ ਗਰਾਊਂਡ ਦੇ ਵਿੱਚ ਉਹ ਵੀ, ਜੇ ਉਹ ਆ ਗਿਆ ਫੇਰ ਤਾਂ ਠੀਕ ਹੋ ਜੂ ਸਾਰਾ ਕੁਝ ਬਾਈ। ਬਾਕੀ ਪਲੇਅਰ ਆਪਣੇ।
ਹਾਂ ਹਾਂ ਨਹੀਂ ਚੱਲ ਆ ਕਲਸੀ ਜਾਣੀ ਉਹ ਵੀ ਖੇਡਦੀ ਆ ਤੇ ਤੂੰ ਵੀ ਸੈੱਟ ਹੋ ਜਾਵੇ ਗਾਂ ਸਾਈਆਂ ਫੜੋ ਤੇ ਚਲੋ ਕਬੱਡੀ ਨਾਲ ਹੀ ਸਾਰੇ ਲੋਕੀ ਵੇਟ ਕਰਦੇ ਆ, ਤੁਹਾਨੂੰ ਦੇਖਣਾ ਚਾਹੁੰਦੇ ਆ।
ਠੀਕ ਆ ਬਾਈ, ਬਾਈ ਮਾੜਾ ਜਿਹਾ ਹੋਲਡ ਕਰੀ।